ਬੇਲਾ ਸਿੰਘ ਇੱਕ ਜੋ ਗਿੱਲ ਖੁਰਦ ਦਾ ਰਹਿਣ ਵਾਲਾ ਹੈ, ਇਸ ਦਾ ਲੜਕਾ ਬਲਜਿੰਦਰ ਸਿੰਘ ਉਰਫ ਲੱਭੀ, ਇਹ ਦੋ ਤਰੀਕ ਦਾ ਘਰ ਤੋਂ ਗਿਆ ਹੋਇਆ ਸੀਗਾ ਤੇ ਘਰੇ ਇਹ ਕਹਿ ਕੇ ਗਿਆ ਸੀ ਮੈਂ ਆਪਣੇ ਨਾਨਕੇ ਪਿੰਡ ਚੱਲਿਆ। ਉਸ ਤੋਂ ਬਾਅਦ ਇਹ ਘਰ ਦੇ ਵਿੱਚ ਵਾਪਸ ਨਹੀਂ ਪਰਤਿਆ ਸੀਗਾ। ਇਸ ਸੰਬੰਧ ਵਿੱਚ ਸਾਡੇ ਅ, ਥਾਣਾ ਨਥਾਣਾ ਦੀ ਜਿਹੜੀ ਟੀਮ ਸੀਗੀ, ਅੰਡਰ ਸੁਪਰਵਿਜ਼ਨ ਆਫ ਡੀਐਸਪੀ ਸਾਹਿਬ ਪੁੱਛੋ, ਇਹਦੀ ਸੁਪਰਵਿਜ਼ਨ ਦੇ ਵਿੱਚ ਜਿਹੜੇ ਕੰਮ ਕਰ ਰਹੇ ਸੀਗੇ ਇਸ ਨੂੰ ਟਰੇਸ ਕਰਨ ਵਾਸਤੇ, ਤਾਂ ਇਹ ਇਹ ਵਾ- ਇਸ ਨੂੰ ਟਰੇਸ ਕਰਦੇ ਜਿਹੜੀ ਇਨਵੈਸਟੀਗੇਸ਼ਨ ਦੇ ਵਿੱਚ ਇਹ ਨਿਕਲ ਕੇ ਸਾਹਮਣੇ ਆਇਆ ਕਿ ਬਲਜਿੰਦਰ ਸਿੰਘ ਉਰਫ ਲੱਭੀ ਜੋ ਦੋ ਤਰੀਕ ਨੂੰ ਜਦੋਂ ਘਰੋਂ ਨਿਕਲਿਆ ਸੀਗਾ, ਤਾਂ ਇਹ ਪੁੱਛੋ ਜਿਹੜੀ ਹੈਗੀ ਹੈ, ਇੱਕ ਲੜਕੀ ਮੀਨਾਕਸ਼ੀ ਹੈਗੀ ਹੈ ਜਿਹਦੇ ਘਰ ਇਹ ਚਲਾ ਗਿਆ ਸੀਗਾ, ਜੋ ਕਿ ਇੱਕ ਡਿਸਮਿਸ ਨਰਸ ਹੈਗੀ ਹੈ। ਉਸ ਦੇ ਘਰ ਜਾ ਕੇ ਉੱਥੇ ਯਾਦਵਿੰਦਰ ਯਾਦੀ ਤੇ ਤੀਜਾ ਨਛੱਤਰ ਸਿੰਘ ਉਰਫ ਸ਼ਿਕਾਰਾ, ਇਹਨਾਂ ਤਿੰਨਾਂ ਬੰਦਿਆਂ ਨੇ ਜਿਹੜਾ ਹੈਗਾ ਇਹਨੂੰ ਡਰੱਗ ਦੀ ਓਵਰਡੋਜ਼ ਨਾਲ ਇਹਨੂੰ ਜਿਹੜੀ ਮੌਤ ਦੇ ਘਾਟ ਉਤਾਰ ਦਿੱਤਾ ਸੀਗਾ। ਜਦੋਂ ਇਸ ਬੰਦੇ ਦੀ ਡੈਥ ਹੋ ਗਈ ਤਾਂ ਉਸ ਤੋਂ ਬਾਅਦ ਇਹਨਾਂ ਨੇ ਬਲਜਿੰਦਰ ਲੱਭੀ ਨੂੰ ਜਿਹੜਾ ਹੈਗਾ ਘਰ ਦੇ ਪਿਛਲੇ ਪਾਸੇ ਖਾਲੀ ਪਲਾਟ ਦੇ ਵਿੱਚ ਇਹਦੀ ਲਾਸ਼ ਨੂੰ, ਡੈੱਡ ਬੋਡੀ ਨੂੰ ਦੱਬ ਦਿੱਤਾ ਸੀਗਾ। ਤੋ ਸਾਡੀ ਟੀਮ ਡੀਐਸਪੀ ਪੁੱਛੋ ਸਾਹਿਬ ਤੇ ਐਸਐਚਓ ਨਥਾਣਾ ਨੇ ਇਸ ਮਾਮਲੇ ਨੂੰ ਟਰੇਸ ਕਰਦਿਆਂ ਹੋਇਆਂ ਮੁਕੱਦਮਾ ਨੰਬਰ ਇੱਕ ਸੌ ਇਕਹੱਤਰ ਡੇਟਡ ਪੰਦਰਾਂ ਬਾਰਾਂ ਦੋ ਹਜ਼ਾਰ ਚੌਵੀ ਅੰਡਰ ਸੈਕਸ਼ਨ ਇੱਕ ਸੌ ਤਿੰਨ ਇੱਕ ਬੀਐਨਐਸ, ਦੋ ਸੌ ਅਠੱਤੀ ਤਿੰਨ ਸਬਸੈਕਸ਼ਨ ਪੰਜ ਦਰਜ ਰਜਿਸਟਰ ਕੀਤਾ ਗਿਆ ਤੇ ਇਸ ਵਾਰਦਾਤ ਨੂੰ ਅੰਜਾਮ ਦੇਣ ਵਾਲੇ ਤਿੰਨੋਂ ਦੋਸ਼ੀ ਮੀਨਾਕਸ਼ੀ, ਨਛੱਤਰ ਤੇ ਯਾਦਵਿੰਦਰ ਯਾਦੀ, ਤਿੰਨਾਂ ਨੂੰ ਅਸੀਂ ਸਤਾਰਾਂ ਤਰੀਕ ਨੂੰ ਜਿਹੜਾ ਹੈਗਾ ਦੋਸ਼ੀਆਂ ਨੂੰ ਗ੍ਰਿਫਤਾਰ ਕਰ ਲਿਆ। ਇਹਨਾਂ ਨੇ ਵੀ ਆਪਣੀ ਇੰਟਰੋਗੇਸ਼ਨ ਦੌਰਾਨ ਮੰਨਿਆ ਵੀ ਜਦੋਂ ਇਹ ਲੜਕਾ ਬਲਜਿੰਦਰ ਲੱਭੀ ਇਹਨਾਂ ਦੇ ਘਰ ਦੇ ਵਿੱਚ ਆ ਗਿਆ ਸੀਗਾ, ਤਾਂ ਉਸ ਤੋਂ ਬਾਅਦ ਮੀਨਾਕਸ਼ੀ ਨੇ ਜਿਹੜਾ ਹੈਗਾ ਡਰੱਗ ਓਵਰਡੋਜ਼ ਨਾਲ ਇਹਨੂੰ ਜਿਹੜੀ ਮੌਤ ਦੇ ਘਾਟ ਉਤਾਰ ਦਿੱਤਾ ਸੀਗਾ। ਉਸ ਤੋਂ ਬਾਅਦ ਜਿਹੜਾ ਇਹਨਾਂ ਨੇ ਇਹ ਪਿਛਲੇ ਖਾਲੀ ਪਲਾਟ ਦੇ ਵਿੱਚ ਹੀ ਇਹਦੀ ਡੈੱਡ ਬੋਡੀ ਨੂੰ ਦੱਬ ਦਿੱਤਾ ਸੀਗਾ। ਸੋ ਅਸੀਂ ਅ, ਜਿਹੜੀ ਡੈੱਡ ਬੋਡੀ ਹੈਗੀ ਹੈ ਇਹਨਾਂ ਦੀ ਨਿਸ਼ਾਨਦੇਹੀ ਦੇ ਉੱਪਰ ਬਰਾਮਦ ਕਰ ਲਈ ਹੈ under supervision of duty magistrate ਲਗਾ ਕੇ, ਤੇ ਜਿਹੜੀ ਫਰਦਰ ਜਿਹੜੀ ਹੈਗੀ ਹੈ ਇਹਨਾਂ ਦੇ ਖਿਲਾਫ ਜਿਹੜੀ ਹੈਗੀ ਹੈ ਰਿਮਾਂਡ ਲੈ ਕੇ ਅਸੀਂ ਪੁਲਿਸ ਕਾਰਵਾਈ ਜਿਹੜੀ ਬਣਦੀ ਕਰ ਰਹੇ ਹਾਂ।
ਇਹ ਸਰ ਕਿੱਥੇ ਰਹਿਣ ਵਾਲੇ ਜੀ?
ਇਹ ਜਿਹੜੇ ਅ, ਦੋ- ਇੱਕ ਦੋਸ਼ੀ ਮਹਾਰਾਜ ਦਾ ਰਹਿਣ ਵਾਲਾ ਯ- ਯਾਦਵਿੰਦਰ ਯਾਦੀ, ਜਿਹੜਾ ਨਛੱਤਰ ਹੈਗਾ ਇਹ ਲਹਿਰਾ ਮੁਹੱਬਤ ਦਾ ਰਹਿਣ ਵਾਲਾ, ਤੇ ਜਿਹੜੀ ਮੀਨਾਕਸ਼ੀ ਇਹ ਵੈਸੇ ਬੇਸਿਕਲੀ ਕਪੂਰਥਲਾ ਦੀ ਰਹਿਣ ਵਾਲੀ ਹੈ ਤੇ ਇਹ ਇਹ ਪ- ਪਹਿਲਾਂ ਭੁੱਚੋ ਕਲਾਂ ਦੇ ਵਿੱਚ ਅ, ਸਰਕਾਰੀ ਹਸਪੀਟਲ ਦੇ ਵਿੱਚ ਨਰਸ ਦਾ ਕੰਮ ਕਰਦੀ ਸੀਗੀ ਤੇ ਛੇ ਸੱਤ ਸਾਲ ਤੋਂ ਡਿਸਮਿਸ ਹੈ। ਉਸ ਤੋਂ ਬਾਅਦ ਇਹ ਭੁੱਚੋ ਕਲਾਂ ਦੇ ਵਿੱਚ ਹੀ ਰਹਿ ਰਹੀ ਹੈ।
ਕੀ ਮਾਰਨ ਦਾ ਕੀ ਕਾਰਨ ਸਾਨੂੰ, ਕਿਉਂ ਮਾਰੇ?
ਇਹ ਤਿੰਨੇ ਜਿਹੜੇ ਦੋਸ਼ੀ ਨੇ, ਇਹਨਾਂ ਦੀ ਬੇਸਿਕਲੀ ਪ੍ਰੀਲਿਮਿਨਰੀ ਇੰਟਰੋਗੇਸ਼ਨ ਦੇ ਵਿੱਚ ਇਹ ਨਿਕਲ ਕੇ ਆਇਆ ਕਿ ਤਿੰਨੋਂ ਜਿਹੜੇ ਸੀਗੇ ਨਸ਼ਾ ਕਰਨ ਦੇ ਆਦੀ ਸੀਗੇ ਤੇ ਬਲਜਿੰਦਰ ਲੱਭੀ ਨਾਲ ਇਹਨਾਂ ਦੀ ਪਹਿਲਾਂ ਕਿਸੇ ਗੱਲ ਤੋਂ ਲੈ ਕੇ ਤਕਰਾਰ ਹੋ ਗਈ ਸੀਗੀ। ਜਦੋਂ ਇਹਨਾਂ ਦੇ ਘਰ ਆਇਆ ਸੀਗਾ, ਉਸੇ ਰੰਜਿਸ਼ਬਾਜੀ ਦੇ ਵਿੱਚ ਹੀ ਇਹਨਾਂ ਨੇ ਡਰੱਗ ਓਵਰਡੋਜ਼ ਨਾਲ ਉਹਨੂੰ ਮੌਤ ਦੇ ਘਾਟ ਉਤਾਰ ਦਿੱਤਾ।
ਇਹ ਰੈਗੂਲਰ ਨਰਸ ਸੀ ਨਹੀਂ ਪੰਜਾਬ?
ਇਹ ਪ- ਸਿਵਲ ਹਸਪੀਟਲ ਪੁੱਛੋ ਦੇ ਵਿੱਚ ਰੈਗੂਲਰ ਨਰਸ ਦਾ ਕੰਮ ਕਰਦੀ ਸੀਗੀ। ਅ, ਇਹਨੂੰ ਜਿਹੜਾ ਹੈਗਾ ਪੰਜ ਸੱਤ ਸਾਲ ਪਹਿਲਾਂ ਉਹਦੇ ਵਿੱਚੋਂ ਡਿਸਮਿਸ ਕਰ ਦਿੱਤਾ ਗਿਆ ਸੀਗਾ।
ਡਿਸਮਿਸ ਦਾ ਕਾਰਨ?
ਡਿਸਮਿਸ
ਹਾਜ਼ਰ ਰਹਿਣ ਕਾਰਨ।
ਹੈ ਜੀ?
ਇਹ ਬੇਸਿਕਲੀ ਐਬਸੈਂਟ ਰਹਿੰਦੀ ਸੀਗੀ ਕਿਉਂਕਿ ਡਰੱਗ ਡਰੱਗ ਐਡਿਕਟ ਸੀਗੀ, ਉੱਥੋਂ ਆਪਣੀ ਡਿਊਟੀ ਦੇ ਉੱਤੇ ਗੈਰ ਹਾਜ਼ਰ ਰਹਿੰਦੀ ਸੀਗੀ। ਇਸ ਕਰਕੇ ਜਿਹੜਾ ਹੈਗਾ ਉਹਨਾਂ ਨੇ ਅ, ਨੌਕਰੀ ਤੋਂ ਬਰਖਾਸਤ ਕਰ ਦਿੱਤਾ ਗਿਆ ਸੀਗਾ।
ਮੈਰਿਡ, ਅਨਮੈਰਿਡ?
ਇਹ ਇਹ ਬੇਸਿਕਲੀ ਮੈਰਿਡ ਸੀਗੀ, ਕਪੂਰਥਲਾ ਦੀ ਰਹਿਣ ਵਾਲੀ ਸੀਗੀ ਤੇ ਹੁਣ ਇਹ ਜਿਹੜੀ ਹੀ ਭੁੱਚੋ ਕਲਾਂ ਰਹਿ ਰਹੀ ਹੈ ਆਪਣੇ ਇਹਨ- ਇਹ- ਇਹਦੇ ਨਾਲ ਜਿਹੜੇ ਸਾਥੀ ਜਿਹੜੇ ਨਛੱਤਰ ਤੇ ਯਾਦਵਿੰਦਰ ਯਾਦੀ ਵੀ ਇਹਦੇ ਨਾਲ ਜਿਹੜੇ ਹੈਗੇ ਰਹਿੰਦੇ ਆ।
ਇਹਨਾਂ ਤੇ ਮਾਮਲਾ ਕਿਸੇ ਕੋਲ ਪਹਿਲਾਂ ਵੀ ਦਰਜ ਹੈ ਕਿਸ?
ਪਹਿਲਾਂ ਇਹਨਾਂ ਦੇ ਕੋਈ ਵੀ ਮੁਕੱਦਮਾ ਦਰਜ ਨਹੀਂ ਹੈਗਾ। ਬਾਕੀ ਜਿਹੜੇ ਦੋ ਦੋਸ਼ੀ ਨੇ ਉਹ ਬੇਰੁਜ਼ਗਾਰ ਨੇ ਤੇ ਇਹਨਾਂ ਦੇ ਹੁਣ ਅਸੀਂ ਥਾਣਾ ਨਥਾਣਾ ਦੇ ਵਿੱਚ ਅ, ਜਿਹੜਾ ਕਿ ਤਿੰਨ ਸੌ ਦੋ ਪਹਿਲਾਂ ਮਰਡਰ ਦੇ ਸੈਕਸ਼ਨ ਹੁੰਦੇ ਸੀਗੇ, ਉਹਦੇ ਰੈਲੇਵੈਂਟ ਸੈਕਸ਼ਨ ਇੱਕ ਸੌ ਤਿੰਨ ਸਬ ਸੈਕਸ਼ਨ ਇੱਕ ਬੀਐਨਐਸ ਦੇ ਵਿੱਚ ਮੁਕੱਦਮਾ ਦਰਜ ਕਰਕੇ ਫਰਦਰ ਜਿਹੜੀ ਇਨਵੈਸਟੀਗੇਸ਼ਨ ਕਰ ਰਹੇ ਹਾਂ।
ਡਿਸੀਜ਼ ਇਹਦੇ ਸੰਪਰਕ ਉਹਨਾਂ ਦਾ ਇਹਨਾਂ ਵੀ ਹੈ ਕਿ ਆਪਸ ਵਿੱਚ ਕੀ ਸੰਬੰਧ ਨੇ?
ਰਹਿ ਰਹੇ ਆ,
ਜਿਹੜੇ ਇਹ ਮੀਨਾਕਸ਼ੀ ਦੇ ਨਾਲ ਜਿਹੜੇ ਦੋ ਬੰਦੇ ਨੇ, ਯਾਦਵਿੰਦਰ ਤੇ ਨਛੱਤਰ, ਇਹ ਆਪਸ ਦੇ ਵਿੱਚ ਸਾਲਾ ਜੀਜਾ ਨੇ ਜੀ।
ਡਿਸੀਜ਼ਡ ਕਿਸ ਸੰਪਰਕ 'ਚ ਇਹਦੇ ਚ ਆਇਆ?
ਡਿਸੀਜ਼ਡ ਇਹਨਾਂ ਨੂੰ ਪਹਿਲਾਂ ਅ, ਜਿਹੜੀ ਮੀਨਾਕਸ਼ੀ ਸੀਗੀ, ਇਹਦੇ ਨਾਲ ਜਾਣਦਾ ਸੀਗਾ ਤੇ ਪਹਿਲਾਂ ਵੀ ਇਹਦੇ ਕੋਲ ਆਉਂਦਾ ਜਾਂਦਾ ਸੀਗਾ। ਜਦੋਂ ਉਸ ਦਿਨ ਵੀ ਆਇਆ ਤਾਂ ਉਸ ਦਿਨ ਫਿਰ ਇਹਨਾਂ ਨੇ ਜਿਹੜੇ ਹੈਗਾ ਅ, ਅ, ਨਸ਼ੇ ਦੇ ਨਾਲ ਜਿਹੜੇ ਹੈਗੇ ਇਹਨੂੰ ਮੌਤ ਦੇ ਘਾਟ ਉਤਾਰ ਦਿੱਤਾ। ਇਹਨਾਂ ਦੀ ਪਹਿਲਾਂ ਛੋਟੀ ਮੋਟੀ ਕਿਸੇ ਗੱਲ ਤੋਂ ਆਪਸ ਵਿੱਚ ਲੜਾਈ ਵੀ ਹੋਈ ਸੀ ਮੀਨਾਕਸ਼ੀ ਦੇ ਨਾਲ।
ਇਹ ਕਿੰਨੇ ਦੇ ਦੇ ਸੰਬੰਧ ਹੈ ਜੀ ਮੀਨਾਕਸ਼ੀ ਦੇ?
ਇਹਦੇ ਮੀਨਾਕਸ਼ੀ ਦੇ ਇਹਦੇ ਜ- ਜਿਹੜਾ ਮ- ਮਰਨ ਵਾਲਾ, ਇਹਦੇ ਨਾਲ ਦੋ ਤਿੰਨ ਸਾਲ ਤੋਂ ਜਿਹੜੇ ਹੈਗੇ ਜਾਣ ਪਛਾਣ ਸੀਗੀ।
ਤੇ ਦਫਨਾਇਆ ਕਦੋਂ ਰਾਤ, ਉਸ ਰਾਤ ਨੂੰ ਜੀ?
ਇਹਨਾਂ ਨੇ ਦੋ ਤਰੀਕ ਨੂੰ ਜਿਵੇਂ ਉਹਦੀ ਡੈਡ- ਮ- ਬੰਦੇ ਦੀ ਮੌਤ ਹੋ ਗਈ ਸੀਗੀ, ਤੋਂ ਅ, ਜਿਹੜੀ ਅ, ਪਹਿਲੀ ਪੁੱਛਗਿੱਛ ਵਿੱਚ ਆਇਆ ਕਿ ਇਹਨਾਂ ਤਿੰਨ ਤਰੀਕ ਨੂੰ ਜਿਹੜਾ ਹੈਗਾ ਯਾਦਵਿੰਦਰ ਤੇ ਇਹ ਨਛੱਤਰ ਦੀ ਮਦਦ ਦੇ ਨਾਲ ਇਹਨੂੰ ਪਿਛਲੇ ਪਲਾਟ ਦੇ ਵਿੱਚ ਦੱਬ ਦਿੱਤਾ ਸੀਗਾ।
ਇੱਕ ਦਿਨ ਘਰੇ ਵੀ ਡੈਡ ਬੋਡੀ?
ਜੀ ਜੀ।
ਸਰ, ਜਿਹੜੀ ਕਤਲ ਦੀ ਰੰਜਿਸ਼ ਤੁਸੀਂ ਕਹਿ ਰਹੇ ਹੋ ਕਿ ਮਾਮੂਲੀ ਸੀਗੀ ਜਾਂ ਲੜਾਈ ਹੋਈ ਜਾਂ ਰੰਜਿਸ਼, ਮਤਲਬ ਇੰਨੀ ਕੁ ਰੰਜਿਸ਼ ਪਿੱਛੇ ਕਤਲ ਹੋ ਗਿਆ, ਕੋਈ ਸਮਝਾ ਤਾਂ ਹੋਰ ਵਜ੍ਹਾ ਹੋਈ?
ਬੇਸਿਕਲੀ ਐਕਚੁਅਲੀ ਇਹ ਦੇਖੋ, ਜਿਵੇਂ ਮੈਂ ਤੁਹਾਨੂੰ ਦੱਸਿਆ ਵੀ ਇਹ ਜਿਹੜੇ ਡਰੱਗ ਐਡਿਕਟ ਹੈਗੇ ਨੇ ਮੀਨਾਕਸ਼ੀ ਦੇ ਨਾਲ ਜਿਹੜੇ ਯਾਦਵਿੰਦਰ ਤੇ ਨਛੱਤਰ ਹੈਗੇ ਆ। ਸੋ ਜਦੋਂ ਬੰਦਾ ਨਸ਼ੇ ਦੀ ਲੋਰ ਦੇ ਵਿੱਚ ਹੁੰਦਾ ਤਾਂ ਉਹਨੂੰ ਮਤਲਬ ਸੈਂਸਸ ਦੇ ਵਿੱਚ ਨਹੀਂ ਸੀਗੇ, ਇਹਨਾਂ ਨੂੰ ਪਤਾ ਹੀ ਨਹੀਂ ਸੀ ਵੀ ਐਡਾ ਵੱਡਾ ਇਹ ਕੰਮ ਕਰ ਜਾਣਗੇ। ਸੋ ਉਸੇ ਅ, ਨਸ਼ੇ ਦੀ ਆ ਮਤਲਬ ਲੋਰ ਦੇ ਵਿੱਚ ਹੀ ਜਿਹੜਾ ਹੈਗਾ ਇਹਨਾਂ ਨੇ ਕਤਲ ਦੀ ਵਾਰਦਾਤ ਨੂੰ ਅੰਜਾਮ ਦੇ ਦਿੱਤਾ।
ਦੂਜੇ ਸਾਡੇ ਦਾ ਕੀ ਸੰਬੰਧ ਹੈ ਇਹਦੇ ਨਾਲ, ਨਰਸ ਦੇ ਨਾਲ ਦੀ ਗੱਲ?
ਉਹ ਇਹਨੇ- ਇਹਦੇ ਨਾਲ ਪਹਿਲਾਂ ਤੋਂ ਜਾਣ ਪਛਾਣ ਹੈਗੀ, ਇਹਦੇ ਨਾਲ ਇਹ- ਇਹ ਜਿਹੜੀ ਹੈਗੀ ਕਾਫੀ ਦੇਰ ਤੋਂ ਇਹਦੇ ਲਿੰਕ ਵਿੱਚ ਹੈਗੇ ਨੇ, ਇਹਦੇ ਘਰ ਆਉਂਦੇ ਜਾਂਦੇ ਵੀ ਸੀਗੇ।
ਨਸ਼ੇ ਕਰਕੇ ਲਿੰਕ ਸੀ ਜਾਂ ਕੋਈ ਹੋਰ ਸੰਬੰਧ ਸੀ?
ਮੇਨ ਪਰਪਸ ਤਾਂ ਜਿਹਦਾ ਹੈਗਾ, ਕਿਉਂਕਿ ਤਿੰਨੇ ਇਕੱਠੇ ਨਸ਼ਾ ਕਰਦੇ ਨੇ, ਤਾਂ ਬੇਸਿਕਲੀ ਤਾਂ ਨਸ਼ੇ ਵਾਲਾ ਹੀ ਐਂਗਲ ਸਾਹਮਣੇ।
ਸਪਲਾਈ ਵਗੈਰਾ ਤਾਂ ਨਹੀਂ ਕਰਦੇ ਸੀ ਨਸ਼ੇ ਦੀ?
ਨਹੀਂ, ਬ- ਮੁੱਢਲੀ ਇੰਟਰੋਗੇਸ਼ਨ ਦੇ ਵਿੱਚ ਤਾਂ ਇੱਦਾਂ ਦੀ ਗੱਲ ਸਾਹਮਣੇ ਨਹੀਂ ਆਈ। ਬੇਸਿਕਲੀ ਡਰੱਗ ਐਡਿਕਟਸ, ਖੁਦ ਡਰੱਗ ਐਡਿਕਟ ਸੀਗੇ, ਨਾਟ ਅ ਸਪਲਾਇਰ।
ਐਸਪੀ ਸਾਹਿਬ, ਜਿਹੜਾ ਫਿਰੌਤੀ ਵਾਲਾ ਮਾਮਲਾ, ਉਹ ਤੇ ਚਾਨਣਾ ਪਾਇਓ ਮਾੜਾ ਜਿਹਾ।
ਉਹ।